ਬਾਈ ਸਾਰੀ ਉਮਰ ਨਿਕਲ ਗਈ ਪਰ ਆ ਚੀਜ਼ ਦਾ ਕਈ ਲੋਕਾਂ ਨੂੰ ਪਤਾ ਨਹੀਂ ਲੱਗਾ ਕਿ ਸਾਡੇ ਘਰ ਦੇ ਆਸ-ਪਾਸ ਕਿਹੜੇ ਕੰਡੇ ਜੇ ਖੜੇ ਨੇ ਕਈ ਤਾਂ ਪੱਟ ਕੇ ਪਰਾਂ ਮਾਰਦੇ ਨੇ ਪਰ ਉਹ ਮਿੱਤਰੋ ਉਹ ਭਲੋ ਮਾਨਸੋ ਇਹ ਜਿਹੜੀ ਚੀਜ਼ ਆ ਐਨੀ ਕੰਮ ਦੀ ਚੀਜ਼ ਐ ਜਦੋਂ ਤੁਹਾਨੂੰ ਪਤਾ ਲੱਗੇ ਨਾ ਇਸ ਦੇ ਗੁਣੇ ਵੀਡੀਓ ਤੋਂ ਬਾਅਦ ਤੁਸੀਂ ਸੰਭਾਲ ਕੇ ਰੱਖਿਆ ਕਰੋਗੇ ਕਿਹਜ ਤਾਂ ਸਤਿਆਨਾਸ਼ ਕਰਤਾ ਸਾਰੇ ਕੰਮ ਦਾ ਇਹ ਤਾਂ ਜਿਹੜੀ ਚੀਜ਼ ਆ ਬਹੁਤ ਹੀ ਕੰਮ ਦੀ ਚੀਜ਼ ਆ ਹੈ ਕੀ ਐ ਬਾਈ ਤਨੋਜ ਟੱਬਾ ਬੈਦਾ ਮੇਰੇ ਨਾਲ ਬੈਦਾ ਦੱਸ ਮੇਰੇ ਵੀਰ ਬਣ ਕੇ ਹੈ ਕੀ ਐ ਪੀਲੇ ਫੁੱਲਾਂ ਲਈ ਉਹ ਬਾਈ ਇਹਦਾ ਨਾਂ ਹੀ ਆ ਸਤਿਆਨਾਸ਼ੀ ਯਾਨੀ ਕਿ ਰੋਗਾਂ ਦਾ ਹੈ ਚਾਹ ਇਹਦਾ ਨਾਮ ਆ ਨਾਮ ਇਹਦਾ ਨਾਮ ਇਹਦਾ ਨਾਮ ਹੈ ਸਤਿਆਨਾਸੀ ਜਾਨੀ ਕਿ ਰੋਗਾਂ ਦਾ ਸਤਿਆਨਾਸ਼ ਕਰ ਦਿੰਦੀ ਹੈ ਰੋਗਾਂ ਨੂੰ ਕਰ ਦਿੰਦੀ ਹੈ ਖਤਮ ਹੇ ਹੇ ਕੀ ਗੁਣ ਦੱਸੇ ਕਿ ਕਿਨੇ ਗੁਣ ਇਹ ਨੇ ਬਹੁਤ ਸਾਰੇ ਲੋਕਾਂ ਦੇ ਖਾਜ ਦੀ ਪ੍ਰੋਬਲਮ ਹੈ ਜਿਨ੍ਹਾਂ ਦੇ ਖਾਜ ਹੈ ਦਾਦ ਹੈ ਚੰਬੜਾ ਹੈ ਜਾਂ ਰਿੰਗਗਾਰਡ ਜੇ ਹੋਏ ਹੋਏ ਨੇ ਕੋਈ ਵੀ ਖਾਜ ਦੀ ਪ੍ਰੋਬਲਮ ਹੈ ਮਤਲਬ ਕਈ ਲੋਕ ਦਵਾਈਆਂ ਲੈ ਲੈਂਦੇ ਨੇ ਜਿੰਨਾ ਚਿਰ ਦਵਾਈ ਲੈਂਦੇ ਨੇ ਉਹਨਾਂ ਚਿਰ ਠੀਕ ਰਹਿੰਦੇ ਨੇ ਉਸ ਤੋਂ ਬਾਅਦ ਫੇਲ ਹੋ ਜਾਂਦੀ ਹੈ ਤੇ ਇਹ ਜੜ ਤੋਂ ਖਤਮ ਕਰ ਦਿੰਦੀ ਹੈ ਇਹਦੇ ਪੱਤੇ ਤੋੜ ਲੈਣੇ ਸਾਰੀ ਬੂਟੀ ਤੋੜ ਕੇ ਇਹਨੂੰ ਤੇਲ ਦੇ ਵਿੱਚ ਪਾ ਲਓ ਚਾਹੇ ਦੀ ਸਾਉਣ ਦੇ ਤੇਲ ਦੇ ਵਿੱਚ ਪਾ ਲਓ ਚਾਹੇ ਦੀ ਨਾਰੀਅਲ ਦੇ ਤੇਲ ਦੇ ਵਿੱਚ ਪਾ ਲਓ ਇਹਨੂੰ ਹਵਾਲਣਾ ਚੰਗੀ ਤਰ੍ਹਾਂ ਇਹਦੇ ਜਿਹੜਾ ਪਾਣੀ ਆ ਦਿਖਾਈ ਚਲੋ ਥੋੜੀ ਜਿਹੀ ਦਿਖਾ ਦਿਓ ਕਿਹੜੀ ਹੈ ਪਹਿਚਾਨ ਚ ਆ ਜੂਗੀ ਅੱਛਾ ਪਹਿਚਾਨ ਕਰ ਲੋ ਇਹਦੀ ਪਹਿਚਾਨ ਜ਼ਰੂਰੀ ਐਨੂੰ ਕੰਡੇ ਦਿਖਾ ਦਿਓ ਟਿਕਾ ਕੇ ਜੇ ਹਨ ਕੰਡੇ ਲੱਗੇ ਹੋਣੇ ਤੇ ਪੀਲੇ ਇਹਨੂੰ ਫੁੱਲ ਲੱਗਦੇ ਨੇ ਇਹਨੂੰ ਹਵਾਲ ਲੈਣਾ ਚੰਗੀ ਤਰ੍ਹਾਂ ਹਵਾਲ ਕੇ ਚੰਗੀ ਤਰ੍ਹਾਂ ਇਹਨੂੰ ਮਤਲਬ ਜਿਹੜਾ ਇਹਦਾ ਤੇਲ ਬਣ ਗਿਆ ਤੇਲ ਨੂੰ ਜਿੱਥੇ ਵੀ ਤੁਹਾਡੇ ਖਾਜ ਹੁੰਦੀ ਆ ਉੱਥੇ ਇਹਨੂੰ ਲਾਉਣਾ ਸ਼ੁਰੂ ਕਰ ਦਿਓ ਤੇ ਖਾਜ ਤੁਹਾਡੀ ਬਿਲਕੁਲ ਠੀਕ Ele no só